ਜੈ ਗੁਰਦੇਵ, ਜੈ ਭੀਮ। ਆਜ਼ਾਦ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਰੂਪ। ਸੋਸ਼ਲ ਮੀਡੀਆ ਤੇ ਬਾਬਾ ਸਾਹਿਬ ਨੂੰ ਅਪਸ਼ਬਦ ਬੋਲਣ ਵਾਲੇ ਖਿਲਾਫ ਦਲਿਤ ਜਥੇਬੰਦੀਆਂ ਵੱਲੋਂ ਐਸਪੀ ਫਗਵਾੜਾ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਤੇ ਮੰਗ ਕੀਤੀ ਗਈ ਕਿ ਦੋਸ਼ੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਬਦਦਿਮਾਗ ਵਿਅਕਤੀ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਬਾਰੇ ਬਹੁਤ ਹੀ ਗਲਤ ਸ਼ਬਦ ਬੋਲਿਆ ਹੈ, ਜਿਸ ਨੂੰ ਲੈ ਕੇ ਸਮੂਹ ਐਸਸੀ ਭਾਈਚਾਰੇ ਅਤੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਲੋਕਾਂ ਵਿੱਚ ਕਾਫੀ ਰੋਸ ਪਾਇਆ ਜਾ ਰਿਹਾ ਹੈ ਅਤੇ ਆਰੋਪੀ ਖਿਲਾਫ ਸਖਤ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਇਸੇ ਨੂੰ ਲੈ ਕੇ ਫਗਵਾੜਾ ਵਿੱਚ ਵੱਖ-ਵੱਖ ਦਲਿਤ ਜਥੇਬੰਦੀਆਂ ਵੱਲੋਂ ਐਸਪੀ ਫਗਵਾੜਾ ਨੂੰ ਇੱਕ ਮੰਗ ਪੱਤਰ ਦੇ ਕੇ ਮੰਗ ਕੀਤੀ ਗਈ ਕਿ ਦੋਸ਼ੀ ਨੂੰ ਲੱਭ ਕੇ ਉਸ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਤਾਂ ਜੋ ਅੱਗੇ ਤੋਂ ਕੋਈ ਵੀ ਅਜਿਹੀ ਘਿਨਾਉਣੀ ਹਰਕਤ ਨਾ ਕਰੇ।
ਜੈ ਭੀਮ, ਜੈ ਭਾਰਤ। ਅੱਜ ਡਾਕਟਰ ਅੰਬੇਡਕਰ ਪਾਰਕ ਗੁਰੂ ਹਰਗੋਬਿੰਦ ਨਗਰ ਵਿਖੇ ਫਗਵਾੜੇ ਦੀਆਂ ਸਮੂਹ ਬਹੁਜਨ ਸਮਾਜ ਦੀਆਂ ਜਥੇਬੰਦੀਆਂ, ਗੁਰੂ ਰਵਿਦਾਸ ਨਾਮ ਲੇਵਾ ਜਥੇਬੰਦੀਆਂ, ਭਗਵਾਨ ਵਾਲਮੀਕ ਨਾਮ ਲੇਵਾ ਜਥੇਬੰਦੀਆਂ ਅਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਸੰਘਰਸ਼ ਨੂੰ ਸਮਰਪਿਤ ਜਥੇਬੰਦੀਆਂ ਨੇ ਇੱਕ ਸਾਂਝੇ ਤੌਰ ਤੇ ਮਾਨਯੋਗ ਐਸਪੀ ਸਾਹਿਬ ਦੇ ਨਾਂ ਤੇ ਇੱਕ ਮੰਗ ਪੱਤਰ ਦਿੱਤਾ, ਜੋ ਬਰਖਲਾਫ ਜੋ ਪਿਛਲੇ ਦਿਨੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਬਰਖਲਾਫ ਇੰਨੇ ਭੈੜੇ ਸ਼ਬਦ ਉਹਨਾਂ ਨੂੰ ਕਹਿ ਰਿਹਾ ਤੇ ਬਹੁਜਨ ਸਮਾਜ ਦਾ ਜੋ ਦਲਿਤ ਸਮਾਜ ਹੈ ਉਸ ਨੂੰ ਗਾਲਾਂ ਕੱਢ ਰਿਹਾ, ਇੱਕ ਸ਼ਰਾਰਤੀ ਮਨੂਵਾਦ ਦੀ ਨਜਾਇਜ਼ ਔਲਾਦ ਅਸੀਂ ਕਹਿ ਸਕਦੇ ਹਾਂ, ਕਿਉਂਕਿ ਮਨੂਵਾਦ ਨੂੰ ਤਾਂ ਮਰੇ ਨੂੰ ਸਦੀਆਂ ਹੋ ਗਈਆਂ, ਮਗਰ ਅੱਜ ਵੀ ਦੋ ਹਜ਼ਾਰ ਬਾਈ ਦੇ ਵਿੱਚ ਮਨੂ ਦੀਆਂ ਕਈ ਨਜਾਇਜ਼ ਔਲਾਦਾਂ ਇੱਥੇ ਹਨ, ਜਿਹੜੀਆਂ ਸਮੇਂ-ਸਮੇਂ ਤੇ ਬਹੁਜਨ ਸਮਾਜ ਨੂੰ ਆਪਣੇ ਭੈੜੇ ਸ਼ਬਦਾਂ ਨਾਲ ਸੰਬੋਧਨ ਕਰਦੀਆਂ ਰਹਿੰਦੀਆਂ ਹਨ। ਜੋ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਖਿਲਾਫ ਟਿੱਪਣੀ ਕੀਤੀ ਗਈ ਹੈ ਜਾਂ ਦਲਿਤ ਸਮਾਜ ਦੇ ਐਸਸੀ ਸਮਾਜ ਨੂੰ ਟਿੱਪਣੀ ਕੀਤੀ ਗਈ ਹੈ, ਉਸ ਦੇ ਖਿਲਾਫ ਉਸ ਦੇ ਵਿਰੋਧ ਦੇ ਵਿੱਚ ਐਸਪੀ ਸਾਹਿਬ ਨੂੰ ਮਾਨਯੋਗ ਨੂੰ ਮੰਗ ਪੱਤਰ ਦਿੱਤਾ ਗਿਆ ਕਿ ਇਸ ਨੂੰ ਆਇਡੈਂਟੀਫਾਈ ਕਰਦੇ ਹੋਏ ਇਸ ਦੇ ਖਿਲਾਫ ਦੇਸ਼ ਧਰੋਹ ਦਾ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਇਸ ਦੇ ਨਾਲ ਪੂਰੇ ਭਾਰਤ ਦੇ ਵਿੱਚ ਟਕਰਾਅ ਹੋ ਸਕਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਮੰਨਣ ਵਾਲੇ ਇਕੱਲੇ ਫਗਵਾੜੇ, ਪੰਜਾਬ ਜਾਂ ਇੱਥੇ ਹੋਰ ਸਟੇਟਾਂ 'ਚ ਪੂਰੇ ਭਾਰਤ ਵਿੱਚ ਹੈ। ਜਿਸ ਤਰ੍ਹਾਂ ਦੀ ਉਹਨਾਂ ਸ਼ਬਦਾਵਲੀ ਵਰਤੀ ਹੈ, ਇਸ ਨਾਲ ਪੂਰੇ ਭਾਰਤ ਦੇ ਬਾਬਾ ਸਾਹਿਬ ਨੂੰ ਮੰਨਣ ਵਾਲੇ ਅਤੇ ਦਲਿਤ ਸਮਾਜ ਦੇ ਵਿੱਚ ਆਕਰੋਸ਼ ਹੈ। ਸੋ ਸਾਡੀ ਬੇਨਤੀ ਹੈ ਕਿ ਇਸ ਦੇ ਖਿਲਾਫ ਦੋ ਸੌ ਪਚਾਨਵੇਂ ਏ ਅਤੇ ਦੇਸ਼ ਧਰੋਹ ਦੀਆਂ ਧਾਰਾਵਾਂ ਤਹਿਤ ਪਰਚਾ ਦਰਜ ਕੀਤਾ ਜਾਵੇ, ਤਾਂ ਕਿ ਇਸ ਤੋਂ ਹੋਰ ਸਿੱਖਿਆ ਲੋਕਾਂ ਨੂੰ ਮਿਲ ਸਕੇ ਕਿ ਦਲਿਤ ਸਮਾਜ ਦੇ ਖਿਲਾਫ ਤੇ ਉਹਨਾਂ ਦੇ ਰਹਿਬਰੇ ਮਹਾਂਪੁਰਸ਼ਾਂ ਦੇ ਖਿਲਾਫ, ਚਾਹੇ ਉਹ ਭਗਵਾਨ ਵਾਲਮੀਕ ਹੋਣ, ਰਵਿਦਾਸ ਮਹਾਰਾਜ ਹੋਣ, ਕਬੀਰ ਮਹਾਰਾਜ ਹੋਣ, ਡਾਕਟਰ ਬਾਬਾ ਸਾਹਿਬ ਅੰਬੇਡਕਰ ਹੋਣ, ਕਿਸੇ ਦੇ ਖਿਲਾਫ ਬੋਲਣ ਲੱਗਾ ਸੌ ਵਾਰੀ ਸੋਚੇ। ਸੋ ਮੇਰੀ ਸਾਰਿਆਂ ਨੂੰ ਇਹੀ ਪੁਰਜ਼ੋਰ ਬੇਨਤੀ ਹੈ ਕਿ ਅੱਗੇ ਤੋਂ ਕਦੀ ਵੀ ਇਸ ਤਰ੍ਹਾਂ ਦੀ ਕੋਈ ਸਾਡੇ ਸਮਾਜ ਦੇ ਖਿਲਾਫ ਬਦਤਮੀਜ਼ੀ ਕਰਦਾ ਤੇ ਉਸ ਦਾ ਜਵਾਬ ਮੂੰਹ ਤੋੜਵਾਂ ਹੀ ਹੋਣਾ ਚਾਹੀਦਾ ਹੈ। ਸੋ ਸਾਡੀ ਸਾਰੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਲਦ ਤੋਂ ਜਲਦ ਇਸ ਦੇ ਖਿਲਾਫ ਮਾਮਲਾ ਦਰਜ ਕਰਕੇ ਜਿੱਥੇ ਵੀ ਬੈਠਾ ਵਾ ਇਸ ਨੂੰ ਲਿਆ ਕੇ ਇਸ ਨੂੰ ਸਲਾਖਾਂ ਦੇ ਪਿੱਛੇ ਸਿੱਟਿਆ ਜਾਵੇ, ਨਹੀਂ ਤਾਂ ਆਉਣ ਵਾਲੇ ਸਮੇਂ 'ਚ ਫਗਵਾੜੇ ਦਾ ਮਾਹੌਲ ਖਰਾਬ ਹੋਊਗਾ। ਆਪਾਂ ਨਹੀਂ ਚਾਹੁੰਦੇ ਫਗਵਾੜੇ ਦਾ, ਪੰਜਾਬ ਦਾ ਕੋਈ ਮਾਹੌਲ ਖਰਾਬ ਹੋਏ। ਅਸੀਂ ਵੀ ਸ਼ਾਂਤੀ ਪਸੰਦ ਲੋਕ ਹੈ, ਮਗਰ ਬਾਰ-ਬਾਰ ਸਾਡੇ ਮਹਾਂਪੁਰਸ਼ਾਂ ਦੇ ਖਿਲਾਫ ਬੋਲਿਆ ਜਾਊਗਾ, ਇਹ ਸਾਡੀ ਸਹਿਣਸ਼ੀਲਤਾ ਤੋਂ ਖਿਲਾਫ ਬਾਹਰ ਹੈ। ਤੋਂ ਸਭ ਨੂੰ ਬਹੁਤ ਬਹੁਤ ਇਹੀ ਬੇਨਤੀ ਹੈ ਕਿ ਅੱਗੇ ਤੋਂ ਵੀ ਇਸ ਤਰ੍ਹਾਂ ਦੇ ਬੰਦਿਆਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ। ਜੈ ਭੀਮ, ਜੈ ਭਾਰਤ।
ਜੈ ਗੁਰਦੇਵ, ਜੈ ਭੀਮ। ਪਿਛਲੇ ਕਾਫੀ ਸਮੇਂ ਤੋਂ ਵੱਖ-ਵੱਖ ਮਨੁਵਾਦੀ ਸੋਚ ਰੱਖਣ ਵਾਲੇ ਲੋਕ ਬਾਬਾ ਸਾਹਿਬ ਦਾ ਜੋ ਸੰਵਿਧਾਨ ਆ, ਜੋ ਉਹਨੇ ਉਸ ਬਾਬਾ ਸਾਹਿਬ ਨੇ ਦਲਿਤ ਸਮਾਜ ਨੂੰ ਜਾਂ ਪੂਰੇ ਵਰਗ ਨੂੰ ਇੱਕੋ ਜਿਹੇ ਬਰਾਬਰਤਾ ਦੇ ਹੱਕ ਦਿੱਤੇ ਆ, ਪਰ ਇਹ ਲੋਕ ਜੋ ਮਨੁਵਾਦੀ ਆ, ਇਹਨਾਂ ਦੇ ਗਲਾਂ ਦੇ ਵਿੱਚ ਇਹ ਇਹੀ ਅਟਕੀ ਹੋਈ ਆ ਗੱਲ ਵੀ ਇਹਨਾਂ ਨੂੰ ਬਰਾਬਰਤਾ ਦਾ ਅਧਿਕਾਰ ਕਿਵੇਂ ਮਿਲ ਗਿਆ। ਸੋ ਉਹੀ ਗੱਲਾਂ ਨੂੰ ਲੈ ਕੇ ਇਹ ਵੱਖ-ਵੱਖ ਸਮੇਂ ਸਿਰ ਕੋਈ ਨਾ ਕੋਈ ਵੀਡੀਓ ਅਪਲੋਡ ਕਰਦੇ ਰਹਿੰਦੇ ਨੇ। ਪਿਛਲੇ ਦਿਨੀ ਵੀ ਇੱਕ ਅਮਰੀਕਾ ਤੋਂ ਬੈਠਾ ਬੰਦਾ, ਜੋ ਆਪਣੇ ਆਪ ਨੂੰ ਅਖੌਤੀ ਕਾਸਟ ਨਾਲ ਸੰਬੰਧ ਰੱਖਦਾ, ਉਸਨੇ ਬਾਬਾ ਸਾਹਿਬ ਤੇ ਸਮੁੱਚੇ ਭਾਈਚਾਰੇ ਦੇ ਖਿਲਾਫ ਜੋ ਜਾਤੀ ਸੂਚਕ ਤੋਂ ਸ਼ਬਦ ਬੋਲੇ ਨੇ ਔਰ ਗਾਲੀ ਗਲੋਚ ਕੀਤਾ। ਇਹ ਦਲਿਤ ਸਮਾਜ ਕਦੀ ਵੀ ਸਹਿਣ ਨਹੀਂ ਕਰੇਗਾ, ਕਿਉਂਕਿ ਅੱਜ ਜੋ ਅਸੀਂ ਪੂਰਾ ਸਮਾਜ ਇੱਥੇ ਖੜੇ ਹਾਂ ਜਿਸ ਮੁਕਾਮ ਤੇ, ਇਹ ਬਾਬਾ ਸਾਹਿਬ ਦੀ ਬਦੌਲਤ ਆ। ਜੇਕਰ ਇਦਾਂ ਦਾ ਕੋਈ ਸ਼ਰਾਰਤੀ ਅਨਸਰ ਅੱਗੇ ਤੋਂ ਵੀ ਕੋਈ ਇਦਾਂ ਦੀ ਭੈੜੀ ਸੋਚ ਰੱਖ ਕੇ ਬਾਬਾ ਸਾਹਿਬ ਜਾਂ ਸਾਡੇ ਸਮਾਜ ਦੇ ਪ੍ਰਤੀ ਰੱਖੇਗਾ, ਤੇ ਪੂਰਾ ਦਲਿਤ ਸਮਾਜ ਇਕਜੁੱਟ ਹੋ ਕੇ ਉਸ ਦਾ ਮੂੰਹ ਤੋੜ ਜਵਾਬ ਦੇਵੇਗਾ। ਅਤੇ ਅਸੀਂ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਇਦਾਂ ਦੇ ਸ਼ਰਾਰਤੀ ਅਨਸਰਾਂ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਏ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕੀਤਾ ਜਾਵੇ, ਤਾਂ ਜੋ ਅੱਗੇ ਤੋਂ ਵੀ ਕੋਈ ਭਾਰਤੀ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਜਾਂ ਹੋਰ ਸਾਡੇ ਰਹਿਬਰਾਂ ਖਿਲਾਫ ਇਦਾਂ ਦੀ ਭੱਦੀ ਸ਼ਬਦਾਵਲੀ ਨਾ ਵਰਤੇ। ਜੈ ਗੁਰਦੇਵ, ਜੈ ਭੀਮ।
ਜੈ ਵਾਲਮੀਕੀ, ਜੈ ਰਵਿਦਾਸ, ਜੈ ਭੀਮ, ਜੈ ਕਬੀਰ, ਜੈ ਭਾਰਤ। ਬੜੇ ਦੁੱਖ ਦੀ ਗੱਲ ਆ ਕਿ ਪਿਛਲੇ ਦਿਨੀ ਜੋ ਐਨ ਆਰ ਆਈ ਬੰਦਾ ਆਪਣੇ ਨੂੰ ਕਹਿੰਦਾ ਵਾ, ਅਮਰੀਕਾ 'ਚ ਬੈਠਾ, ਉਹਨੇ ਸਾਡੇ ਭਾਰਤ ਰਤਨ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਬਹੁਤ ਭੱਦੀ ਸ਼ਬਦਾਵਲੀ ਬੋਲੀ ਆ ਤੇ ਸਾਡੇ ਸਮਾਜ ਨੂੰ ਬਹੁਤ ਭੱਦੀ ਸ਼ਬਦਾਵਲੀ ਬੋਲੀ ਆ ਔਰ ਖਾਸ ਕਰਕੇ ਪੁਲਿਸ ਮਹਿਕਮੇ ਨੂੰ ਉਹਨੇ ਗਾਲਾਂ ਕੱਢੀਆਂ। ਮੈਂ ਅਮਰੀਕਾ ਦੀ ਜਿਹੜੀ ਪ੍ਰਸ਼ਾਸਨ ਆ, ਉੱਥੇ ਦੀ ਪੁਲਿਸ ਮਹਿਕਮਾ ਔਰ ਜਿਹੜੇ ਉੱਥੇ ਦੇ ਰਹਿਣ ਵਾਲੇ ਬਸ਼ਿੰਦੇ ਆ, ਉਹਨਾਂ ਨੂੰ ਅਪੀਲ ਕਰਦਾ ਕਿ ਇਸ ਬੰਦੇ ਨੂੰ ਆਇਡੈਂਟੀਫਾਈ ਕਰਕੇ ਤੇ ਜੁੱਤੀਆਂ ਹਾਰ ਪਾ ਕੇ, ਮੂੰਹ ਕਾਲਾ ਕਰਕੇ ਇਹਨੂੰ ਅਦਾਲਤ 'ਚ ਪੇਸ਼ ਕਰੋ, ਤਾਂ ਕਿ ਆਉਣ ਵਾਲਾ ਸਮਾਂ ਜਿਹੜਾ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਜਿਹੜਾ ਦਲਿਤ ਸਮਾਜ ਨਾਲ ਪੰਗਾ ਲੈਣਾ ਕਿੰਨਾ ਭਾਰੀ ਪੈ ਸਕਦਾ। ਇੱਕ ਵਾਰੀ ਫੇਰ ਜਿਹੜੇ ਸਾਡੇ ਭਾਈਚਾਰਾ ਇਕੱਠਾ ਹੋਇਆ, ਉਹਨਾਂ ਦਾ ਬਹੁਤ ਧੰਨਵਾਦ ਆ ਕਿ ਇਕਜੁੱਟ ਹੋ ਕੇ ਅਸੀਂ ਅੱਜ ਇਕੱਠੇ ਹੋਏ ਆ ਔਰ ਉਹਦੇ ਖਿਲਾਫ ਅਸੀਂ ਪਰਚਾ ਦਰਜ ਕਰਾਵਾਂਗੇ। ਜਿਵੇਂ ਕਿ ਸੁਮਨ ਜੀ ਨੇ ਕਿਹਾ ਕਿ ਇਹੋ ਜਿਹੇ ਦੇਸ਼ ਧਰੋਹੀਆਂ ਦੇ ਦੇਸ਼ ਦਾ ਪਰਚਾ ਦਰਜ ਹੋਣਾ ਜਾਂ ਦੋ ਸੌ ਪਚਾਨਵੇਂ ਏ ਲੱਗਣੀ ਚਾਹੀਦੀ ਹੈ ਔਰ ਵੱਡੀ ਤੋਂ ਵੱਡੀ ਧਾਰਾ ਲਾ ਕੇ ਇਸ ਬੰਦੇ ਨੂੰ ਸਲਾਖਾਂ ਦੇ ਪਿੱਛੇ ਸਿੱਟਿਆ ਜਾਵੇ। ਜੈ ਭੀਮ, ਜੈ ਭਾਰਤ।
ਅਜਿਹੀਆਂ ਹੋਰ ਖਾਸ ਖਬਰਾਂ ਦੇ ਲਈ ਜੁੜੇ ਰਹੋ ਆਜ਼ਾਦ ਟੀਵੀ ਦੇ ਨਾਲ। ਧੰਨਵਾਦ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।